ਪਰ ਜਿਹੜੀ ਡਾਈਂਗ ਹੁਣ ਲੁਧਿਆਣੇ 'ਚ ਹੋ ਰਹੀ ਆ, ਉਹ ਜਿਹੜੇ ਕੈਮੀਕਲਸ ਪ੍ਰੋਡਿਊਸ ਕਰ ਰਹੀ ਆ, ਉਹ ਆਪਣੇ ਕੈਮੀਕਲਸ ਹਿੱਸਾ ਬਣ ਜਾਂਦੇ ਆ ਆਪਣੇ ਸਿਸਟਮ ਦਾ, ਉਹ ਖਤਮ ਹੀ ਨਹੀਂ ਹੁੰਦੇ। ਹੁਣ ਜੇ ਆਪਣਾ ਸੀਚੇਵਾਲ ਸਾਹਿਬ ਨੂੰ ਸਾਫ਼ ਵੀ ਕਰ ਲੈਣਗੇ, ਉਹ ਪਾਣੀ ਤੁਹਾਨੂੰ ਸਾਫ਼ ਲੱਗਣ ਲੱਗ ਜੂ ਐ ਬੋਤਲ ਵਾਂਗੂ, ਪਰ ਉਹਦੇ ਵਿੱਚ ਉਹ ਕਣ ਹੋਣਗੇ, ਹਨਾ, ਉਹ ਦਿੱਕਤ ਆਰਸਨਿਕ ਹੋਊਗਾ, ਯੂਰੇਨੀਅਮ ਹੋਊਗਾ, ਇਹ ਚੀਜ਼ਾਂ ਹੋਣਗੀਆਂ ਜਿਹੜੀਆਂ ਆਪਾਂ ਵਾਸਤੇ ਕੈਂਸਰ ਵੀ ਕਰ ਸਕਦੀਆਂ, ਜਿਹੜੀਆਂ ਆਪਾਂ ਨੂੰ ਹੋਰ ਪ੍ਰੋਬਲਮਸ ਵੀ ਕਰ ਸਕਦੀਆਂ। ਉਹਦੀ ਆਲਮੋਸਟ ਪੂਰੀ ਰਿਪੋਰਟ ਆ, ਐਨਜੀਟੀ ਵੀ ਉਹਨੂੰ ਰੋਕਦੀ ਆ, ਪਰ ਇਹ ਖਤਮ ਨਹੀਂ ਹੋਊਗਾ।
ਰੋਕਣਾ ਤਾਂ ਸਰਕਾਰ ਨੇ ਹੁੰਦਾ ਤੇ ਸਰਕਾਰ ਤੇ ਉਹ ਪੱਖ 'ਚ ਭੁਗਤਦੀ ਆ, ਰੋਕਿਆ ਕਿਵੇਂ ਜਾ ਸਕਦਾ? ਕਿੰਨਾ ਚਿਰ ਸੰਘਰਸ਼ ਕਰੋਗੇ ਤੁਸੀਂ? ਕਿਸਾਨਾਂ ਨੂੰ ਅਗਲਿਆਂ ਨੇ ਠਾਲਤਾ। ਜੇ ਆਪਾਂ ਗੱਲ ਕਰੀਏ, ਸ਼ੰਭੂ ਖਨੌਰੀ ਬੈਠੇ ਸੀ, ਹੁਣ ਉੱਠਣ ਲੱਗਦੇ ਆ ਤੇ ਪਹਿਲੋਂ ਡਾਂਗ ਸੋਟਾ ਵਰਨ ਡਿਆ ਹੁੰਦਾ।
ਇਹ ਨਾ ਬਹੁਤ ਹਾਸੋਹੀਣੀ ਗੱਲ। ਵੇਖੋ, ਤੁਸੀਂ ਕਦੀ ਐਨਜੀਟੀ ਦੀ ਰਿਪੋਰਟ ਪੜ੍ਹੋਗੇ, ਐਨਜੀਟੀ ਕਹੂ ਵੀ ਪੰਜਾਬ ਨੂੰ ਚਾਰ ਹਜ਼ਾਰ ਕਰੋੜ ਦਾ ਆਪਣਾ ਜੁਰਮਾਨਾ ਲਾਤਾ ਕਿਉਂਕਿ ਪੰਜਾਬ ਜੀ ਸਨਅਤ ਦੇ ਆਹ ਚੀਜ਼ ਜਾਂ ਗੰਦ ਨੂੰ ਨਹੀਂ ਰੋਕ ਪਾ ਰਿਹਾ, ਹਨਾ। ਪਹਿਲਾਂ ਤਾਂ ਤੁਹਾਡੇ ਕੋਲ ਪੈਸੇ ਹੈ ਨਹੀਂ ਰੋਕਣ ਨੂੰ, ਤੇ ਚਾਰ ਹਜ਼ਾਰ ਕਰੋੜ ਜੁਰਮਾਨਾ ਲਾ ਕੇ ਫਿਰ ਕੇਂਦਰ ਲੈ ਗਿਆ।